ਦੋ ਜੱਫੇ 31,000 ਦੇ, 31,000 ਦੇ ਦੋ ਜੱਫੇ।
ਪਹਿਲਾ ਜੱਫਾ ਜਿਹੜਾ ਜਾਫੀ ਲਾਵੇਗਾ ਅਮਨ ਇਟਲੀ, ਵਿਪਨਜੀਤ ਕੈਨੇਡਾ, ਪਰਮਿੰਦਰ ਯੂਕੇ ਤੇ ਨਾਲ ਹੈਰੀ ਵੱਲੋਂ ਕਹਿੰਦੇ 1100।
ਪਹਿਲਾ ਜੱਫਾ ਜੀਐਮ ਆਟੋ ਸੇਲ ਵੱਲੋਂ, ਬਾਈ ਕਾਲੇ ਭਗੜਾਣੇ ਵੱਲੋਂ 5100 ਦਾ ਤੇ ਮਨਜੀਤ ਵੈਦਵਾਨ ਵੱਲੋਂ 5100 ਦਾ ਪਹਿਲਾ ਜੱਫਾ। ਬਾਈ ਕਰੀਏ ਮੈਚ ਸ਼ੁਰੂ, ਸਮਾਂ ਦੇਖ ਲਓ ਕਿੰਨਾ ਹੋ ਗਿਆ ਮੇਰੇ ਵੀਰ ਬਣ ਕੇ, ਕਰ ਦੋ ਮੈਚ ਸ਼ੁਰੂ। ਬਾਈ ਗਰਾਊਂਡ ਇੱਧਰ ਪਿੱਛੇ ਆ ਜਾਓ ਵੀਰ ਬਣ ਕੇ। ਆਹ ਵੇਖੋ ਵੀ ਫਾਈਨਲ ਦੀ ਪਹਿਲੀ ਰੇਡ, ਆਓ ਸਾਹਮਣੇ ਕੁਲਵਿੰਦਰ ਧਰਮਪੁਰੀਆ ਕਬੱਡੀ ਪਾ ਰਿਹਾ ਹੈ। ਤਾਕੜ ਗੋਗੜੀਆਂ ਦਾ ਸ਼ੇਰੂ ਹੈ, ਜਾਰੀ ਦੇ ਜੱਫਿਆਂ ਦੇ 31,000 ਲੱਗਿਆ ਹੋਇਆ ਹੈ। ਤਾਕੜ ਆਓ ਸਾਹਮਣੇ, ਆਹ ਵੇਖਦੇ ਵੀ ਲੱਗਦਾ ਜ਼ੋਰ ਜ਼ੋਰ ਜ਼ੋਰ, ਆਹ ਪੁਆਇੰਟ ਕੁਲਵਿੰਦਰ ਨੇ ਜੋੜ ਦਿੱਤਾ। ਅਗਲੀ ਰੇਡ ਜੱਸਿਆ।
ਉਹ ਜਸ਼ਨ ਆ ਗਿਆ ਆਲਮਗੀਰ ਸਾਹਿਬ ਦੀ ਧਰਤੀ ਦਾ ਅਗਲੀ ਕਬੱਡੀ ਪਾਉਣ ਦੇ ਲਈ। ਬੈਸਟਾਂ ਨੂੰ ਕਹਿੰਦੇ ਹਾਰਲੇ ਮੋਟਰਸਾਈਕਲ ਫਸਟ ਟੀਮ ਦੇ ਲਈ 1,11,000 ਰੁਪਿਆ ਸੈਂਟੀ USA ਉਹਨਾਂ ਵੱਲੋਂ ਤੇ ਕਹਿੰਦੇ ਸੈਕੰਡ ਪ੍ਰਾਈਜ਼ ਜਤਿੰਦਰ ਸਿੰਘ MD ਸਾਹਿਬ ਵੱਲੋਂ ਅੱਜ ਕਹਿੰਦੇ ਦਿੱਤਾ ਜਾ ਰਿਹਾ ਹਾਰਲੇ ਜੀਤੂ ਬੇੜ ਵੱਲੋਂ ਤੇ ਬਰਿੰਦਰ ਬਰਾੜੇ ਵੱਲੋਂ। ਤੇ ਕਹਿੰਦੇ ਕੌਣ ਜਿੱਤਦਾ ਇਹ ਕਹਿੰਦੇ ਸਮਾਂ ਦੱਸੂਗਾ। ਉਹ ਸਾਹਮਣੇ ਜਸ਼ਨ ਦੀ ਕਬੱਡੀ ਤੇ ਸੋਨੀ ਫੱਕਰ ਝੰਡਿਆਂ ਵਾਲਾ ਆ ਜਾਫੀ ਤਾਪ ਪੈਚਾਂ ਦੀ ਪਟਾਰੀ ਤੇ ਦੂਜੇ ਪਾਸੇ
ਏ ਸੋਨੀ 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 ਤੇ ਜਸ਼ਨ, ਟੱਕਰ ਸਿਰੇ ਦੀ ਐ। ਲਾ ਪੁਆਇੰਟ ਜਸ਼ਨ ਨੇ ਜੋੜ ਦਿੱਤਾ। ਉਧਰ ਕੁਲਵਿੰਦਰ ਸਿੰਘ ਜੀ ਸੋਮਲ, ਬਾਈ ਸੋਨੀ ਸੋਮਲ, ਸੰਤੋਸ਼ ਕੁਮਾਰ ਜੀ ਬਬਲਾ, ਦਵਿੰਦਰ ਪ੍ਰਧਾਨ, ਕਿੰਨੇ ਲਾ ਦਈਏ ਜੀ? ਤੇ ਦਵਿੰਦਰ ਦਾ ਵੀਰ 500 ਪਹਿਲੀ ਰੇਡ ਦੇ ਲਈ ਉਹ ਪੁੱਜਦਾ ਕਰਦੇ ਮਨਦੀਪ ਭਾਈ। ਲਓ ਸਾਹਮਣੇ ਗੁਰਪ੍ਰੀਤ ਫਰੇ ਸਾਹਿਬ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਝਾਰੀ ਨੇ ਟਰਾਈ ਕੀਤੀ ਹੈ, ਅੰਕ ਗੁਰਪ੍ਰੀਤ ਨੇ ਜੋੜ ਦਿੱਤਾ ਹੈ ਆਪਦੀ ਟੀਮ ਦੇ ਹਿੱਸੇ। ਜੱਸਿਆ।
ਬਿੱਲੇ ਦੇ ਕਹਿੰਦੇ ਲੈਹਲੀ ਵਾਲੇ ਦੇ ਦੋ ਜੱਫੇ 11,000 ਦੇ, ਸੋਨੀ ਬਾਈ, ਪਰਮ ਬੇੜ ਤੇ ਜੀਤੂ ਬੇੜ ਤੇ ਦਵਿੰਦਰ ਚੰਦੋ ਵੱਲੋਂ 11,000 ਦੇ ਦੋ ਜੱਫੇ ਬਿੱਲੇ ਦੇ ਕਹਿੰਦੇ ਹੋਣੇ ਨੇ। ਬਿੱਲਾ ਖੇਡਿਆ ਇੰਗਲੈਂਡ ਦੇ ਵਿੱਚ, ਉਹ ਗੱਲਾਂ ਅੰਬੇ ਵਰਗਿਆਂ ਦੀਆਂ। ਪ੍ਰੀਤ ਨੇ ਅੱਜ ਮੋਟਰਸਾਈਕਲ ਇੱਕ ਜਿੱਤ ਲਿਆ ਤੇ ਨਾਲ ਸੋਨੀ ਫੱਕਰ ਝੰਡੇ ਦੀ ਧਰਤੀ ਦਾ ਆਹ ਕਹਿੰਦੇ ਸੋਨੀ ਹੈ ਆ ਜ਼ਿਲ੍ਹੇ ਮਾਨਸੇ ਵਾਲਾ, ਪਰ ਦੂਜੇ ਪਾਸੇ ਬਾਗੀ ਇੱਕ ਤਗੜਾ ਨੰਬਰ ਜੋੜ ਗਿਆ।
ਬਾਈ ਪਾਣੀ ਵਾਲੇ ਮੇਰੀ ਬੇਨਤੀ ਹੈ ਪਿੱਛੇ ਆ ਜਾਓ, ਕੋਈ ਪਲੇਅਰ ਵਿੱਚ ਵੱਜੂਗਾ। ਇੱਕ ਬੰਦਾ ਪਾਣੀ ਪਿਲਾਓ ਵੀਰ ਬਣ ਕੇ, ਪਿੱਛੇ ਹੋ ਜਾਓ ਪਿੱਛੇ ਯਾਰ, ਪਿੱਛੇ ਹੋ ਕੇ ਬਹਿ ਜਾਓ ਮੇਰਾ ਵੀਰ ਬਣ ਕੇ, ਬਾਹਰੇ ਪਿੱਛੇ ਹੋ ਜਾਓ ਯਾਰ, ਵਿੱਚ ਲੱਗੂ ਕੋਈ।
ਪਿੱਛੇ ਹਟ ਜਾਓ। ਉਧਰ ਕਹਿੰਦੇ ਕਬੱਡੀ ਕਹਿੰਦੇ ਧਰਮਪੁਰੇ ਵਾਲਾ ਅੱਜ ਕਹਿੰਦੇ ਬੇਰ ਬੇਰ ਕੇ ਪਾਉਂਦਾ, ਹਾਰਲੇ ਜਿੱਤਣ ਨੂੰ ਫਿਰਦਾ। ਅਗਲੇ ਸਾਲ ਆਨੰਦਪੁਰ ਦੀ ਪੰਚਾਇਤ ਵਾਲੇ ਵੀਰ ਕਹਿੰਦੇ ਦਸਵੇਂ ਸਪੋਰਟਸ ਕਲੱਬ ਵਾਲੇ ਵੀ ਲੜੀਆਂ ਜੀਪਾਂ ਹੋਣਗੀਆਂ। ਅੱਜ ਹਾਰਲੇ ਲੈ ਵੀ ਜਸ਼ਨ ਆ ਗਿਆ ਆਲਮਗੀਰ ਸਾਹਿਬ ਦੀ ਧਰਤੀ ਦਾ।
ਲਓ ਜਸ਼ਨ ਆ ਗਿਆ ਜਸ਼ਨ। ਲਾ ਬਿੱਲੇ ਦਾ ਜੀਤੂ ਬਹੇੜ, ਦਵਿੰਦਰ ਚੰਦੋ, ਪਰਮ ਬਹੇੜ ਤੇ ਸਾਰੇ।
ਤੇ ਸੋਨੀ ਸਾਡਾ ਵੀਰ ਕਹਿੰਦੇ 11,000 ਰੁਪਿਆ। ਉਹ ਬਿੱਲਿਆ, ਤੇਰੇ ਕਹਿੰਦੇ ਦੋ ਜੱਫਿਆਂ ਦੇ ਉੱਪਰ ਸੋਨੀ ਕਲੌੜਾਂ ਵੱਲੋਂ 11 11,000 ਰੁਪਿਆ ਲੱਗ ਗਿਆ। ਉਹ ਜੱਫੇ ਲਾਉਣੇ ਪੈਣੇ ਨੇ ਕਿਉਂਕਿ ਹਾਰਲੇ ਜਿੱਤਣਾ। ਆਹ ਮੁੰਡੇ ਨੇ ਅੱਜ ਇੱਕ ਮੋਟਰਸਾਈਕਲ ਜਿੱਤਿਆ। ਆਹ ਮੁੰਡੇ ਨੇ ਕਹਿੰਦੇ ਇੱਕ।
ਪੈਂਦੀ ਹੋਈ ਰੇਡ ਹੈ। ਆਓ ਧਨੌਰੀ ਦਾ ਮਨੀ ਹੈ ਝਾਰੀ ਦੇ ਜੱਫਿਆਂ ਤੇ ਰੀਮਾ ਸਰਪੰਚ ਸੁਖਬੀਰ ਬਾਸ਼ਲ ਵੱਲੋਂ 31,000 ਲੱਗਿਆ ਹੋਇਆ ਹੈ। ਸ਼ੇਰੂ ਹੈ। ਆਹ ਵੇਖਦਾ ਵੀ ਡਬਲ ਟੱਚ ਦੇ ਇਸ਼ਾਰੇ ਦੇ ਨਾਲ ਅੰਕ ਦਾ ਵਾਧਾ ਧਾਵੀ ਦੇ ਇਸੇ ਮੈਚ ਨੇ। ਭਾਈ, ਮੈਚ ਕੰਟੀਨਿਊ ਰੱਖਿਓ, ਮੈਚ ਨਹੀਂ ਰੋਕਣਾ। ਇਹ ਨੋਟ ਕਰ ਲਿਓ, ਮੈਚ ਨਹੀਂ ਰੋਕਣਾ, ਮੈਚ ਕੰਟੀਨਿਊ ਰੱਖਿਓ। ਲਾ ਮੈਚ ਸਿਰੇ ਦਾ। ਪ੍ਰਦੀਪ ਭਾਈ, ਕਿੱਦਾਂ ਪੁਆਇੰਟ ਕਿੱਧਰ ਹੈ? ਹੋਲਡ ਹੈ ਜੀ ਪੁਆਇੰਟ ਦਿੱਤਾ ਰੇਡਰ ਨੂੰ ਤੇ ਹੋਲਡ ਹੈ ਪੁਆਇੰਟ, ਇਹ ਨੋਟ ਕਰ ਲਿਓ। ਅਗਲੀ ਰੇਡ ਤੇ ਜੱਸਿਆ।
ਉਹ ਬਾਗੀ ਆ ਗਿਆ ਬਿੱਲਿਆ, 11,000 ਰੁਪਇਆ ਸੋਨੀ ਬਾਈ, ਜੀਤੂ ਬਾਈ, ਦਵਿੰਦਰ ਚੰਦੋਣਾ ਨੇ ਪਰਮ ਬੇੜ ਉਹਨਾਂ ਨੇ ਲਾਇਆ ਹੋਇਆ ਵੀ ਬਿੱਲੇ ਦੇ ਕਹਿੰਦੇ ਦੋ ਜੱਫੇ 11,000 ਦੇ, ਬੈਸਟਾਂ ਨੂੰ ਹਾਰਲੇ। ਹੁਣ ਕੌਣ? 21,000, 11 ਤੋਂ 21 ਬਿੱਲਿਆ ਸੋਨੀ ਬਾਈ ਵੱਲੋਂ, ਜੀਤੂ ਬਾਈ ਵੱਲੋਂ 21 21, ਦੋ ਜੱਫੇ 21।
ਏ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ।
21, 21।
ਆਓ ਹੱਲਾ ਗੁੱਲਾ, ਆ ਵਾਹ, ਇਹ ਬਿੱਲਾ ਨੌਜਵਾਨ ਲੈਣੀ ਬਾਣਾ ਅੜੇ ਗੱਡੇ ਕੱਢਦਾ, ਅੜੇ ਗੱਡੇ ਕੱਢਦਾ, ਇਹ ਅੜੇ ਗੱਡੇ ਕੱਢਦਾ। ਸਿਰੇ ਦਾ ਮੈਚ ਹੈ। ਅਮਨ USA ਵੱਲੋਂ, USA ਵਾਲਾ ਅਮਨ ਸਾਡਾ ਵੀਰ, 1000 ਰੁਪਈਆ ਕਿਹਦੇ ਲਾਉਣਾ ਜੀ? ਆ ਸਾਹਮਣੇ ਕੁਲਵਿੰਦਰ ਪੁਆਇੰਟ ਜੋੜ ਗਿਆ ਆਪਦੀ ਟੀਮ ਦੇ ਹਿੱਸੇ।
ਉਧਰ ਕਹਿੰਦੇ 21,000 ਲੱਗ ਗਿਆ ਬਿੱਲਿਆ, ਇੱਕ ਲੱਗ ਗਿਆ, ਇੱਕ ਰਹਿ ਗਿਆ। ਸੋਨੀ ਬਾਈ, ਜੀਤੂ ਬਾਈ, ਦਵਿੰਦਰ ਚੰਦੋਣਾ ਵੱਲੋਂ ਤੇ ਨਾਲ ਸਿਮਰ ਚਾਹਲ ਹੋਣਾ ਵੱਲੋਂ ਤੇ ਕਹਿੰਦੇ 21,000 ਲੱਗਿਆ ਹੋਇਆ। 21 21,000 ਦੇ ਜੱਫੇ ਲੱਗਦੇ ਜਾਂਦੇ ਨੇ। ਆਹ ਮੇਲਾ ਕਹਿੰਦੇ ਵੱਡਾ ਵੱਡਾ ਮੇਲਾ।
दीदी, तुमने शेरवानी के लिए मुझे पैसे भेजे।
रेमिटली से दूर होकर भी अपनों के साथ रहिए।
ਪ੍ਰੀਤ ਦਾ ਇੱਕ ਜੱਫਾ ਸਿਮਰ ਚਾਹਲ ਵੱਲੋਂ 5100 ਦਾ। ਉਧਰ ਕਹਿੰਦੇ 21,000 ਲੱਗਿਆ ਹੋਇਆ। ਹੁਣ ਦੇਖਦੇ ਆ ਵੀ ਕੌਣ ਜੱਫਾ ਲਾਉਂਦਾ। ਆਹ ਨੋਟਾਂ ਦਾ ਮੀਂਹ ਵਰਦਾ ਮੇਲਾ ਕਹਿੰਦੇ ਕਲੌੜ ਦਾ ਚੱਲਦਾ। ਜਸ਼ਨ ਦੀ ਕਬੱਡੀ ਤੇ ਦੂਜਾ ਜੱਫਾ, ਦੂਜਾ ਜੱਫਾ ਇਹ।
ਏ ਬੱਲੇ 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 ਬੱਲੇ, ਕਬੱਡੀ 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 ਸਾਹਮਣੇ। ਸਿਰੇ ਦਾ ਮੈਚ ਹੈ, ਸਿਰੇ ਦਾ ਮੈਚ ਹੈ। ਰਣਜੋਤ ਸਿੰਘ ਡਡੇੜੀ ਵੱਲੋਂ ਜਸ਼ਨ ਦੀ ਅਗਲੀ ਰੇਡ 1000 ਦੀ ਪਵੇਗੀ। ਲਓ ਸਾਹਮਣੇ ਕੁਲਵਿੰਦਰ ਧਰਮਪੁਰੀਆ ਕਬੱਡੀ ਪਾ ਰਿਹਾ ਹੈ। ਮਨੀ ਦੇ ਦੋ ਜੱਫੇ ਬਾਈ ਜੀਤੂ ਬੇੜ ਕਹਿੰਦਾ ਵੀ 11,000 ਦੇ। ਆਓ ਸਾਹਮਣੇ ਕੁਲਵਿੰਦਰ ਧਰਮਪੁਰੀਆ ਪੁਆਇੰਟ ਆਪਦੀ ਟੀਮ ਦੇ ਹਿੱਸੇ ਜੋੜ ਚੁੱਕਾ ਹੈ। ਅਗਲੀ ਰੇਡ ਤੇ ਜੱਸਿਆ।
ਲਓ ਸਾਹਮਣੇ ਅਗਲੀ ਕਬੱਡੀ ਕਹਿੰਦੇ ਬਾਗੀ ਫੇਰ ਆ ਗਿਆ। ਕਹਿੰਦੇ ਅੱਜ ਬੈਸਟਾਂ ਨੂੰ ਹਾਰਲੇ ਨੇ 21,000। ਉਹ ਕਹਿੰਦੇ ਬਿੱਲੇ ਦੇ ਜੱਫਿਆਂ ਦੇ ਉੱਪਰ 5100 ਕਹਿੰਦੇ ਲੱਗਿਆ ਹੋਇਆ ਪ੍ਰੀਤ ਦੇ ਸਿਮਰਚਾਲ ਵੱਲੋਂ। ਉਹ ਕਹਿੰਦੇ ਗੱਲਾਂ ਕਹਿੰਦੇ ਲੱਖਾਂ ਦੇ ਵਿੱਚ ਚਲੇ ਗਈਆਂ। ਉਹ ਕਹਿੰਦੇ ਮਹਿੰਗੇ ਮੁੱਲ ਦਾ ਕੱਪ ਚੱਲਦਾ, ਵੱਡੇ ਵੱਡੇ ਮੱਲ। ਆਹ ਮੁੰਡੇ ਨੇ ਇੱਕ ਮੋਟਰਸਾਈਕਲ ਜਿੱਤ ਲਿਆ, ਦੂਜਾ ਜਿੱਤਣ ਨੂੰ ਫਿਰਦਾ।
ਆਓ ਦੂਜਾ ਦੂਜਾ ਜਿੱਤਣ ਨੂੰ ਫਿਰਦਾ, ਬਾਗੀ ਭੁੱਕਦਾ ਤੁਰਿਆ ਆਉਂਦਾ।
ਅਗਲੇ
ਹਾਰਲੇ ਕੌਣ ਲੈ ਕੇ ਜਾਊਗਾ, ਇਹ ਤੇ ਸਮਾਂ ਦੱਸੂਗਾ ਮੇਰੇ ਵੀਰਿਓ। ਆਹ ਵੇਖੋ ਅਗਲੀ ਰੇਡ ਪਾਉਣ ਦੇ ਲਈ ਕੁਲਵਿੰਦਰ ਧਰਮਪੁਰੀਆ ਵਾਧਾ ਹੋਇਆ। ਇਹ ਆਰ ਰੇਤ ਦੇ ਪਿੰਡਾਂ ਦਾ ਹੁਣ ਕੌਣ ਡੱਕੂਗਾ, ਕੌਣ ਦੇ ਦੂਰ ਕਰੂਗਾ? ਮਨੀ ਦੇ 11,000 ਲੱਗਿਆ ਹੋਇਆ। ਤਾਕੜ ਕੁਲਵਿੰਦਰ, ਤਾਕੜ, ਇਹ ਬੱਲੇ ਬੱਲੇ। ਆਓ ਸਾਹਮਣੇ
ਸਿਰਾ ਗੱਭਰੂਆ, ਸਿਰਾ ਗੱਭਰੂਆ। ਮੇਲਾ ਕਹਿੰਦੇ ਚੋਟੀ ਦਾ ਚੱਲਦਾ ਐਨ, ਕਹਿੰਦੇ ਜੱਫੇ ਤੇ ਜੱਫਾ ਠਾਹ ਜੱਫਾ ਲੱਗਦਾ ਐ। ਵੀ ਬਿੱਲਿਆ ਜ਼ਿੰਮੇਵਾਰੀਆਂ ਵੱਧ ਗਈਆਂ, ਆਖ ਪ੍ਰੀਤ ਨੂੰ ਜਾਂ ਆਖ ਹੁਣ ਸੋਨੀ ਨੂੰ ਵੀ ਜੱਫੇ ਲਾਉਣੇ ਪੈਣੇ ਨੇ।
ਲੈ ਵੀ ਜੱਸਿਆ, ਰੇਡ ਤੇ ਰਣਜੋਤ ਡਡੇੜੀ ਵੱਲੋਂ 1100 ਲੱਗ ਗਿਆ। ਆਹ ਰੇਡ ਤੇ 1100 ਜੱਸਿਆ ਚੱਕ ਦੇ।
ਉਹ ਬਿੱਲੇ ਦੇ ਜੱਫਿਆਂ ਦੇ ਉੱਪਰ 21,000 ਲੱਗਿਆ ਹੋਇਆ ਸੋਨੀ ਸਾਡਾ ਵੀਰ ਤੇ ਨਾਲ ਜੀਤੂ ਬਾਈ ਉਹਨਾਂ ਵੱਲੋਂ, ਦਵਿੰਦਰ ਉਹਨਾਂ ਵੱਲੋਂ 21,000, 21,000, ਇੱਕ ਜੱਫਾ ਬਾਕੀ ਆ। ਉਹ ਬਿੱਲਿਆ 21,000 ਦਾ
ਓਏ 21,000, 21,000, ਇਹ ਬੱਲੇ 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 ਸੋਨੀ ਸੋਨੀ ਸੋਨੀ, ਬੱਲੇ ਬੱਲੇ, ਕਬੱਡੀ ਕਬੱਡੀ। ਜੱਸਿਆ
ਸਿਰਾ ਅੱਤ ਕੋਕਾ ਸੋਨੀ ਫੱਕਰ ਝੰਡਿਆਂ ਦੀ ਧਰਤੀ ਦਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਅਗਲੀ ਕਬੱਡੀ ਕਹਿੰਦੇ ਗੁਰਪ੍ਰੀਤ ਆ ਗਿਆ ਪਾਉਣ ਦੇ ਲਈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਸ਼ੇਰੂ ਕਹਿੰਦੇ ਸਮੇਤ ਧਨੌਰੀ ਵਾਲਾ ਪੱਟੂ ਗੁੱਜ ਜਾਂ ਨਹੀਂ, ਪਰ ਇਹ ਵਾਲਾ ਵੀ ਅੱਜ ਫੇਰਿਆ ਫਿਰਦਾ, ਪਰ ਹਿੱਸਾ ਵਾਲਾ ਵੀ
ਡਾਕਟਰ ਗਿੰਦਾ ਹਿੰਦਲ ਤਿਊੜ ਵਾਲਾ ਕਹਿੰਦਾ ਵੀ ਜਿਹੜਾ ਬਾਗੀ ਨੂੰ ਜੱਫਾ ਲਾਊ 1100 ਦਿੱਤਾ ਜਾਣਾ, ਨਹੀਂ ਫਿਰ ਬਾਗੀ ਦਾ ਹੋਊਗਾ ਅਗਰ ਜੱਫਾ ਨਾ ਲੱਗਿਆ। ਲਾਓ ਸਾਹਮਣੇ 21,000, ਲੈ ਵੀ ਬਿੱਲਿਆ 21,000 ਲੱਗਿਆ ਹੋਇਆ। ਬਾਈ ਦਵਿੰਦਰ ਚੰਦੋ, ਬਾਈ ਜੀਤੂ ਬੇੜ ਉਹਨਾਂ ਨੇ ਵੱਡਾ ਐਲਾਨ ਕਰਾਇਆ ਹੋਇਆ। ਆਹ ਵੇਖਦੇ ਵੀ ਰੇਡ ਬਾਗੀ ਦੀ, ਰੇਡ ਬਾਗੀ ਦੀ, ਰੇਡ ਬਾਗੀ ਦੀ। ਆਓ ਸਾਹਮਣੇ ਨੌਜਵਾਨ ਬਾਗੀ ਬਾਗੀ।
ਅੰਬਾ ਕਹਿੰਦੇ ਟਰਾਈ ਕਰਦਾ ਹੈ, ਅੰਬਾ ਟਰਾਈ ਕਰਦਾ ਹੈ, ਪਰ ਬਾਗੀ ਕਹਿੰਦੇ ਇੱਕ ਤਗੜਾ ਨੰਬਰ ਜੋੜ ਗਿਆ। ਕੁਲਵਿੰਦਰ ਕਹਿੰਦੇ ਚਲਬੇੜੇ ਵਾਲਾ ਕਈ ਧਰਮ ਵਾਲਾ।
ਇਧਰ ਜੀਤੂ ਬੇੜ ਬਾਈ ਕਹਿੰਦਾ ਸ਼ੇਰੂ ਦੇ ਦੋ ਜੱਫਿਆਂ ਦਾ ਮੋਟਰਸਾਈਕਲ। ਆਹ ਦੋ ਜੱਫਿਆਂ ਤੇ ਮੋਟਰਸਾਈਕਲ। ਸਾਹਮਣੇ ਵੇਖਦਾ ਵੀ ਤਾਕੜ, ਆਹ ਕੁਲਵਿੰਦਰ, ਤਾਕੜ ਕੁਲਵਿੰਦਰ, ਇਹ ਬੱਲੇ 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 ਬੱਲੇ, ਇਹ ਕਬੱਡੀ ਕਬੱਡੀ।
ਆਓ ਸਾਹਮਣੇ।
ਕਹਿੰਦੇ ਅੱਜ ਐਨ ਮੋਟਰਸਾਈਕਲ ਤੇ ਮੋਟਰਸਾਈਕਲ, ਕਦੇ ਵਾਸ਼ਿੰਗ ਮਸ਼ੀਨਾਂ, ਅੱਜ ਕਹਿੰਦੇ ਲੱਖਾਂ ਰੁਪਈਆ ਲੱਗਦਾ ਜਾਂਦਾ। ਬਿੱਲਿਆ ਤੇਰਾ ਇੱਕ ਜੱਫਾ ਰਹਿੰਦਾ 21,000 ਦਾ। ਉਹ ਬੈਸਟਾਂ ਨੂੰ ਹਾਰਲੇ ਨੇ। ਜਸ਼ਨ ਕਹਿੰਦੇ ਥਾਪੀਆਂ ਮਾਰਦਾ ਫਿਰਦਾ। ਕਹਿੰਦੇ ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਸੋਨੀ ਫੱਕਰ ਝੰਡੇ ਦੀ ਧਰਤੀ ਦਾ।
ਲਾਓ ਸਾਹਮਣੇ, ਆਓ ਜਸ਼ਨ, ਆਓ ਸਾਹਮਣੇ ਸੋਨੀ ਤੇ ਜਸ਼ਨ। ਇਹ ਬੱਲੇ ਬੱਲੇ ਬੱਲੇ, kabaddi kabaddi kabaddi.
ਸਿਰਾ, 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 ਸਿਰਾ। ਦੁਨੀਆ ਭੰਗੜੇ ਪਾਉਂਦੀ ਆ, ਉਹ ਦੁਨੀਆ ਨਜ਼ਾਰੇ ਲੈਂਦੀ ਆ। ਉਹ ਮੇਲਾ ਕਹਿੰਦੇ ਕਲੌੜ ਦਾ ਚੱਲਦਾ ਐਨ ਕਹਿੰਦੇ ਵੱਡਾ ਮੇਲਾ।
ਪਰਮਿੰਦਰ ਯੂਕੇ ਵੱਲੋਂ ਆ ਜੱਫੇ ਦੇ, ਬਵਨਜੀਤ ਕੈਨੇਡਾ, ਅਮਨ ਇਟਲੀ ਵੱਲੋਂ ਆ ਜੱਫੇ ਦੇ 1000 ਲੈ ਜਾਓ ਜੀ ਆ ਕੇ। ਝੋਟਾ ਨੋਟਾਂ ਦਾ ਬੈਗ ਭਰ ਕੇ ਲੈ ਕੇ ਆਉਂਦਾ ਹੈ। ਬਿੱਲਾ ਤੇ ਬਾਗੀ, ਪੁਆਇੰਟ ਬਾਗੀ ਦਾ, ਰੇਡ ਪੈ ਗਈ ਤੇ ਜੱਸਿਆ।
ਉਹ ਕਹਿੰਦੇ ਜਲਬੇੜੇ ਵਾਲਾ ਕਹਿੰਦੇ ਕੁਲਵਿੰਦਰ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਹੁਣ ਸ਼ੇਰੂ ਵਰਗੇ, ਧਾਕੜ ਵਰਗੇ ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਕਹਿੰਦੇ ਜੱਫਾ ਲਾਉਂਦਾ, ਇਹ ਗੱਲ ਸਮੇਂ ਦੀ ਆ। ਦੇਖਦੇ ਆ ਵੀ ਹੁਣ ਰੇਡ ਪੈ ਰਹੀ ਆ। ਉਹ ਬਾਈ ਜੀ ਥੋੜਾ ਪਿੱਛੇ, ਪਿੱਛੇ, ਪਿੱਛੇ। ਮਨੀ ਦੇ ਕਹਿੰਦੇ ਦੋ ਜੱਫੇ, ਰੁਪਈਆ 21,000 ਸੋਨੀ ਬਾਈ ਉਹਨਾਂ ਵੱਲੋਂ। ਪਰ ਮੈਨੂੰ ਲੱਗਦਾ ਵੀ ਸ਼ੇਰੂ,
ਓਏ ਸ਼ੇਰੂ ਦੇ ਦੋ ਜੱਫਿਆਂ ਦਾ ਮੋਟਰਸਾਈਕਲ।
ਸਤਨਾਮ ਜੈਂਗੋ, ਮੇਰੇ ਵਾਲੇ ਮਾਈਕ ਤੇ ਆ ਜਾਵੇ ਸਤਨਾਮ ਜੈਂਗੋ। ਬਾਈ ਗਰਾਊਂਡ
ਬਾਈ ਮੈਚ ਕੰਟੀਨਿਊ ਰੱਖੋ ਯਾਰ, ਇਕੱਠ ਬਹੁਤ ਕਰ ਲਿਆ ਗਰਾਊਂਡ 'ਚ। ਇਕੱਠ ਘਟਾ ਦਿਓ ਮੇਰਾ ਵੀਰ ਬਣ ਕੇ, ਬਹਿ ਜਾਓ ਯਾਰ। ਜਿਨ੍ਹਾਂ ਦਾ ਕੰਮ ਨਹੀਂ ਯਾਰ, ਬਹਿ ਜਾਓ ਬਾਈ ਬਣ ਕੇ। ਆ ਬੱਚੇ ਦਸ ਚਾਰ ਪੰਜ ਬਾਈ ਆ ਪਾਣੀ ਵਾਲੇ ਯਾਰ, ਇੱਕ
ਬਾਈ ਬਣ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ। ਅਗਲੀ ਕਬੱਡੀ ਕਹਿੰਦੇ ਬਾਗੀ ਕਹਿੰਦੇ ਪਾਉਣ ਦੇ ਲਈ ਵਧਿਆ ਹੋਇਆ। ਲੈ ਵੀ ਸੋਹਣਿਆ ਦੇਖ ਪ੍ਰੀਤ ਪ੍ਰਧਾਨ ਸਾਹਿਬ, ਜੱਗੀ ਸਿਕੰਦਰ ਸਾਹਿਬ, ਮੇਲਾ ਚੱਲਦਾ, ਪਰ ਬਾਗੀ ਕਹਿੰਦੇ ਅੱਜ ਬੇਰਿਆ ਫਿਰਦਾ।
ਆਓ ਬਾਗੀ, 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 ਬਾਗੀ ਬੇਰਿਆ ਫਿਰਦਾ, ਬਾਗੀ ਬੇਰਿਆ ਫਿਰਦਾ। ਓਏ ਸ਼ੇਰੂ ਬਾਈ, ਜੀਤੂ ਬੇੜ ਦੇ ਐਲਾਨ ਕਰਵਾਇਆ ਹੋਇਆ ਵੀ ਜੇ ਇੱਕ ਹੋਰ ਲੱਗ ਗਿਆ ਤਾਂ ਮੋਟਰਸਾਈਕਲ ਦੇਣਾ ਹੈ। ਗੁਰਪ੍ਰੀਤ ਬਰੇ ਵਾਲਾ ਮਨੀ ਦੇ ਜੱਫਿਆਂ ਦੇ ਜੀਤੂ ਬੇੜ ਬਾਈ ਕਹਿੰਦਾ ਗੱਲ 11 ਦੀ, ਗੱਲ 21 ਦੀ ਹੋਣੀ ਹੈ। ਆਓ ਸਾਹਮਣੇ।
ਗੁਰਪ੍ਰੀਤ ਬਰੇ ਸਾਹਿਬ ਦੀ ਧਰਤੀ ਦਾ ਕਹਿੰਦੇ ਵਾਪਸ ਮੁੜਿਆ ਆਇਆ। ਮੈਚ ਕਹਿੰਦੇ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਜਨਵਰੀ ਚ ਕਹਿੰਦੇ ਪੋਚਿਆਂ ਦੇ ਵਿੱਚ ਰੌਣਕਾਂ ਲੱਗਣਗੀਆਂ। ਬੈਸਟਾਂ ਨੂੰ ਕਹਿੰਦੇ ਫੋੜ ਦਿੱਤੇ ਜਾਣਗੇ। ਅੱਜ ਹਾਰਲੇ। ਲੈ ਵੀ ਸੋਨੀ ਸੈੱਟ ਲਾ, ਫੱਕਰ ਝੰਡੇ ਵਾਲਿਆ ਸੈੱਟ।
ਬਾਈ ਚੈਨ ਲਾ ਲਓ। ਆਓ ਸਾਹਮਣੇ ਬਾਗੀ, ਬਾਗੀ ਫੇਰ ਰੇਡ ਪਾ ਰਿਹਾ। ਆਓ ਪਰਮਜੀਤ ਪੁਰੀਆ ਕਬੱਡੀ ਪਾ ਰਿਹਾ। ਲੈ ਵੀ ਬਿੱਲਿਆ, ਕਾਢੋ ਕਰੰਟ। ਬਾਈ ਜੀਤੂ ਬੇੜ ਹੋਰੀਂ ਕਹਿੰਦੇ ਵੱਡੇ ਮਾਣ ਕਰਨੇ ਆ। ਇਹ ਬਿੱਲਾ ਬਾਗੀ, ਬਿੱਲਾ ਬਾਗੀ, ਬੱਲੇ, ਬੱਲੇ, ਬੱਲੇ।
21, 21, 21, 21, 21, 21000 ਰੁਪਇਆ ਸੋਨੀ ਬਾਈ ਵੱਲੋਂ, ਜੀਤੂ ਬਾਈ ਉਹਨਾਂ ਵੱਲੋਂ, ਦਵਿੰਦਰ ਚੰਦੋ ਪਰਮ ਵੇੜ ਉਹਨਾਂ ਵੱਲੋਂ। ਕਹਿੰਦੇ 21000 ਤੇ ਗੁਰਵਿੰਦਰ ਸੋਮਲ, ਸੋਨੀ ਸੋਮਲ, ਸੰਤੋਸ਼ ਕੁਮਾਰ ਬਬਲਾ ਤੇ ਨਾਲ ਦਵਿੰਦਰ ਸਾਡੇ ਵੀਰ ਸੋਮਲ ਉਹਨਾਂ ਵੱਲੋਂ ਵੀ ਵੱਡਾ ਪਿਆਰ। ਕਹਿੰਦੇ ਆਹ ਜੱਫੇ ਤੇ ਪੁੱਜਿਆ ਐਨ, ਕਹਿੰਦੇ ਬਿੱਲਾ ਮੇਲਾ ਲੁੱਟ ਗਿਆ। ਉਧਰ ਕਹਿੰਦੇ ਮਾਨੀ ਦੀ ਟੱਕਰ, ਮਾਨੀ ਦੀ ਟੱਕਰ, ਉਧਰ ਕਹਿੰਦੇ ਮਾਨੀ ਦੀ ਟੱਕਰ।
ਸਾਂਭ ਵਾਲਾ ਗੁਰਪ੍ਰੀਤ ਪੁੱਜ ਗਿਆ, ਮੈਚ ਸਿਰੇ ਦਾ ਹੈ। ਬੋਲੇ ਸੋ ਨਿਹਾਲ।
ਅਗਲੇ ਸਾਲ
ਉਹ ਬਾਈ ਬੈਸਟ ਬੋਲ ਲੈਣ ਦੋ ਜੱਸੇ, ਇੱਕ ਮਿੰਟ ਬੈਸਟ ਬੋਲ ਲੈਣ ਦੋ ਪਹਿਲਾਂ।
ਭਾਈ ਬੈਸਟ ਬੋਲਣ ਤੋਂ ਅਗਲੇ ਸਾਲ ਦਸ਼ਮੇਸ਼ ਸਪੋਰਟਸ ਕਲੱਬ ਅਨੰਦਪੁਰ ਵਾਲੇ ਗ੍ਰਾਮ ਪੰਚਾਇਤ ਵੱਲੋਂ ਲੜੀਆਂ ਜੀਪਾਂ ਹੋਣਗੀਆਂ।
ਬੈਸਟ ਬੋਲਣ ਦੋ। ਬੈਸਟ ਬੋਲਣ ਦੋ।